ਪਹਿਲਾਂ ਪਾਪ ਕਰਦਾ, ਉਦੋਂ ਵੀ ਹਉਮੈ ਵਸ ਪੈ ਕੇ ਫਿਰ ਧਾਰਮਿਕ ਥਾਵਾਂ ਤੇ ਜਾਂਦਾ। ਸਾਹਿਬ ਕਹਿੰਦੇ ਹਉ ਵਿੱਚ ਧੋਵੈ, ਉੱਥੇ ਕਹਿ ਦਿੰਦਾ ਮੇਰੇ ਪਾਪ ਉਤਰ ਗਏ ਨੇ, ਤੇ ਉੱਥੇ ਵੀ ਹੰਕਾਰ ਵਿੱਚ ਹੀ ਇਹ ਪਾਪ ਧੋਂਦਾ ਹੈ। ਕਹਿੰਦਾ ਜੀ ਸਾਡਾ ਗੁਰੂ ਬੜਾ ਵੱਡਾ ਹੈ, ਸਿੱਖਾਂ ਨੂੰ ਕੀ ਪਰਵਾਹ, ਪਾਪ ਕਰ ਹੀ ਲੈਣੇ ਚਾਹੀਦੇ ਨੇ, ਧੋ ਹੀ ਦਿੰਦਾ ਬਾਅਦ ਵਿੱਚ, ਹਉ ਵਿੱਚ ਧੋਵੈ। ਕਿਉਂਕਿ ਇਹਨੂੰ ਇਹ ਗਲਤ ਪੜ੍ਹਾਇਆ ਗਿਆ ਕਿ ਤੇਰਾ ਗੁਰੂ ਜਿਹੜਾ ਹੈ ਨਾ ਪਾਪ ਬਹੁਤ ਧੋਂਦਾ ਹੈ। ਇਹ ਗੱਲ ਤੇ ਸੱਚਾਈ ਸੀ, ਗੁਰੂ ਪਾਪ ਧੋ ਦਿੰਦਾ ਹੈ, ਪਰ ਇਹਦੇ ਕੋਲ ਇੱਕ ਤਰ੍ਹਾਂ ਦਾ ਇਹਨੂੰ ਸਹਾਰਾ ਮਿਲ ਗਿਆ ਪਾਪ ਕਰਨ ਦਾ ਕਿ ਮੇਰਾ ਗੁਰੂ ਜੋ ਸਮਰੱਥ ਹੈ, ਮੇਰਾ ਗੁਰੂ ਬੜਾ ਵੱਡਾ ਹੈ, ਪਾਪ ਧੋ ਜੋ ਦਿੰਦਾ, ਪਾਪ ਕਰੋ ਇਸ ਕਰਕੇ। ਤਾਂ ਫਿਰ ਇਹਨੇ ਇੱਕ ਤਰੀਕਾ ਲੱਭ ਲਿਆ ਬਈ ਪਹਿਲਾਂ ਇਸਨੇ ਕੋਈ ਵੀ ਕਰਮ ਕਰਨਾ ਉਹ ਤੇ ਮਨ ਮਤ ਨਾਲ ਕਰਨਾ ਹੈ। ਕੋਈ ਘਰ ਦੇ ਵਿੱਚ ਜੀਵਨ ਜਿਉਣਾ ਹੈ, ਕੋਈ ਇਹਨੇ ਸਮਾਗਮ, ਕੋਈ ਵਿਆਹ ਦਾ ਸਮਾਗਮ ਕਰਨਾ ਹੈ, ਸ਼ਾਦੀ ਕਰਨੀ ਹੈ, ਉਹਦੇ ਵਿੱਚ ਇਹਨੇ ਉਹ ਕਰਮ ਕਰਨੇ ਨੇ ਜਿਹੜੇ ਗੁਰੂ ਤੋਂ ਉਲਟ ਸਨ, ਪੁੱਠੇ ਸਨ। ਉਹਦੇ ਵਿੱਚ ਸ਼ਰਾਬ ਔਰ ਤਰ੍ਹਾਂ ਤਰ੍ਹਾਂ ਦੀਆਂ ਬੁਰਿਆਈਆਂ ਇਹਨੇ ਰੱਜ ਕੇ ਕਰਨੀਆਂ ਨੇ। ਔਰ ਜੇ ਕਿਸੇ ਕਿਹਾ ਬਈ ਤੇਰਾ ਗੁਰੂ ਤੇ ਇਸ ਤਰ੍ਹਾਂ ਨਹੀਂ ਕਹਿੰਦਾ, ਜੋ ਕੁਝ ਤੂੰ ਕਰ ਰਿਹਾ ਇਹ ਸਾਰੀ ਅਸ਼ਲੀਲਤਾ, ਸਾਰਾ ਇਹ ਜਿਹੜਾ ਤੂੰ ਨਾਚ ਆਦਿ ਕਰਾ ਰਿਹਾ ਹੈ, ਤੂੰ ਇਹ ਬਦਫੈਲੀ ਕਰ ਰਿਹਾ, ਤੂੰ ਦਾਜ ਦਹੇਜ ਮੰਗ ਰਿਹਾ, ਤੂੰ ਬੜਾ ਕੁਝ ਕਰ ਰਿਹਾ, ਤੇਰਾ ਗੁਰੂ ਤੇ ਇਹਦੇ ਨਾਲ ਸਹਿਮਤ ਹੈ ਨਹੀਂ, ਤੂੰ ਕਿਉਂ ਕਰ ਰਿਹਾ? ਤਾਂ ਉਹ ਸਾਡੇ ਉਪਦੇਸ਼ਕਾਂ ਦੀ ਵਿਆਖਿਆ ਕੱਢ ਕੇ ਸੁਣਾ ਦੇਗਾ। ਕਹਿੰਦੇ ਦੇਖੋ ਕਹਿ ਰਹੇ ਨੇ ਗੁਰੂ ਪਾਪ ਬਖਸ਼ ਦਿੰਦਾ ਹੈ, ਤੁਸੀਂ ਕਰ ਲਓ ਰੱਜ ਕੇ। ਪਹਿਲਾਂ ਰੱਜ ਕੇ ਪਾਪ ਕੀਤੇ, ਫਿਰ ਤੀਰਥ ਤੇ ਚਲੇ ਗਏ, ਫਿਰ ਧਾਰਮਿਕ ਅਸਥਾਨ ਹੈ ਨਹੀਂ, ਕੇਂਦਰ ਹੈ, ਮਾਇਆ ਕੋਲ ਹੈ, ਤਾਂ ਪ੍ਰਬੰਧ ਕਰ ਲਿਆ। 15-20 ਦਿਨਾਂ ਬਾਅਦ ਸਾਰਾ ਪਰਿਵਾਰ ਇਕੱਠਾ ਹੋ ਕੇ ਇਸ਼ਨਾਨ ਕਰ ਰਿਹਾ, ਦਰਸ਼ਨ ਕਰ ਲਏ, ਕਿਹਾ ਜੀ ਜਿਹੜੇ ਪਾਪ ਹੋਏ ਸਨ ਉਤਰ ਗਏ ਨੇ। ਤਾਂ ਉੱਥੇ ਵੀ ਭੀੜ ਹੋ ਗਈ ਲੋਕਾਂ ਦੀ। ਸ਼ਬਦ ਨਾਲ ਗੁਰੂ ਨਾਲ ਸਾਂਝ ਨਹੀਂ ਪਾਈ। ਔਰ ਗੁਰੂ ਸਾਹਿਬ ਨੇ ਕਿਹਾ, ਉਹ ਕਹਿੰਦੇ ਨੇ ਪਾਪ ਕਰੈ ਪੰਚਾਂ ਕੇ ਵਸ ਰੇ, ਤੀਰਥ ਨਾਏ ਕਹੈ ਸਭ ਉਤਰੇ। ਜਦੋਂ ਤੀਰਥ ਤੇ ਜਾਂਦਾ ਹੈ ਉੱਥੇ ਇਸ਼ਨਾਨ ਕਰ ਲੈਂਦਾ ਹੈ, ਉੱਥੇ ਪ੍ਰਸ਼ਾਦ ਕਰਾ ਦਿੰਦਾ ਹੈ, ਔਰ ਜਿਨ੍ਹਾਂ ਨੇ ਮਾਇਆ ਲੈਣੀ ਉਹ ਵੀ ਕਹਿ ਦਿੰਦੇ ਸਾਰੇ ਉਤਰ ਗਏ, ਪਾਪ ਉਤਰ ਗਏ ਨੇ। ਤੀਰਥ ਨਾਏ ਕਹੈ ਸਭ ਉਤਰੇ। ਤਾਂ ਇੱਥੋਂ ਇੱਕ ਝੂਠ ਦਾ ਪ੍ਰਾਪੋਗੰਡਾ ਆਰੰਭ ਹੁੰਦਾ ਹੈ। ਜਿੱਥੇ ਗੁਰੂ ਸਾਹਿਬ ਨੇ ਕਿਹਾ ਸੀ ਨਾ ਵੀ ਪਾਪ ਉਤਰਦੇ ਨੇ, ਉਹਦਾ ਵਿਸ਼ਾ ਹੋਰ ਸੀ। ਉਹਦੇ ਵਿੱਚ ਹਜ਼ੂਰ ਨੇ ਕਿਹਾ ਕਿ ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ। ਜੈਸਾ ਬਾਲਕ ਭਾਏ ਸੁਭਾਈ, ਹੁਣ ਇਹ ਜਿਹੜਾ ਸ਼ਬਦ ਹੈ ਨਾ ਭਾਏ ਸੁਭਾਈ, ਇਹਨੂੰ ਸਮਝਣਾ। ਅਪਰਾਧ ਕੀਤੇ ਉਹਨੇ, ਭਾਏ ਸੁਭਾਈ ਕਰ ਲੈ। ਭਾਏ ਸੁਭਾਈ ਦਾ ਅਰਥ ਸਹਿਜ ਸੁਭਾਅ, ਅਣਜਾਣ ਸੀ, ਪਤਾ ਨਹੀਂ ਸੀ ਉਹਨੂੰ, ਕਰ ਬੈਠਾ ਵਿਚਾਰਾ। ਕੋਈ ਕੁਸੰਗਤ ਮਿਲ ਗਈ, ਮਿੱਥ ਕੇ ਨਹੀਂ ਕੀਤੇ ਉਹਨੇ ਵੀ ਮੇਰਾ ਗੁਰੂ ਬੜੀ ਭਗਤੀ ਕਰਦਾ ਰਿਹਾ, ਬਖਸ਼ ਹੀ ਦੇਗਾ ਬਾਅਦ ਵਿੱਚ, ਇਸ ਤਰ੍ਹਾਂ ਨਹੀਂ ਕੀਤੇ, ਸਹਿਜ ਸੁਭਾਏ ਹੋ ਗਏ। ਜਾਂ ਤਾਂ ਉਹਨੂੰ ਗੁਰੂ ਦੀ ਗੱਲ ਨਹੀਂ ਸੀ ਸੁਣਨ ਵਾਸਤੇ ਮਿਲੀ, ਜਾਂ ਉਹਨੂੰ ਕੁਸੰਗਤ ਮਿਲ ਗਈ, ਉਹਦੇ ਅਧੀਨ ਉਹਨੇ ਪਾਪ ਕਰ ਲਏ, ਜਾਂ ਉਹਦੇ ਪੁਰਾਣੇ ਕਰਮ ਅੰਤਿਸ਼ਕਰਨ ਵਿੱਚ ਪਏ ਸਨ, ਉਹਨਾਂ ਨੇ ਪ੍ਰੇਰ ਕੇ ਪਾਪ ਕਰਾ ਦਿੱਤਾ। ਕਈ ਕਾਰਨ ਬਣ ਗਏ। ਜੈਸਾ ਬਾਰਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਬੌਰ ਪਿਤਾ ਗਲ ਲਾਵੈ। ਹੁਣ ਸਾਡੀ ਇੱਕ ਆਦਤ ਤੇ ਆਪਣੀਆਂ ਆਪਣੀਆਂ ਤੁਕਾਂ ਵਿੱਚੋਂ ਕੱਢ ਕੇ ਆਪ ਸੁਣ ਲੈਂਦੇ ਹਾਂ, ਦੂਜਿਆਂ ਨੂੰ ਛੱਡ ਦਿੰਦੇ ਹਾਂ। ਤੇ ਤੁਕਾਂ ਦੀ ਗੱਲ ਵੀ ਛੱਡੋ, ਮੇਰੇ ਖਿਆਲ ਵਿੱਚ ਅਸੀਂ ਇਸ ਇੱਕ ਪੰਕਤੀ ਦੇ ਵਿੱਚੋਂ ਦੋ ਹਿੱਸੇ ਛੱਡ ਦਿੰਦੇ ਹਾਂ ਤੇ ਤੀਜਾ ਹਿੱਸਾ ਅਸੀਂ ਫੜ ਲੈਂਦੇ ਹਾਂ। ਆਹ ਇੱਕ ਪੰਕਤੀ ਵੱਲ ਧਿਆਨ ਦਿਆ ਜੀ। ਕਰ ਉਪਦੇਸ਼ ਪਹਿਲਾ ਹਿੱਸਾ ਹੈ, ਝਿੜਕੈ ਬਹੁ ਭਾਂਤੀ ਦੂਜਾ ਹਿੱਸਾ ਹੈ, ਬੌੜ ਪਿਤਾ ਗਲ ਲਾਵੈ ਇਹ ਤੀਸਰਾ ਹਿੱਸਾ ਹੈ। ਹੁਣ ਗਲ ਲਾਉਣ ਵਾਲੀ ਤੇ ਅਸਾਂ ਸਮਝ ਲਈ ਵੀ ਮੈਨੂੰ ਉਹਨੇ ਗਲ ਨਾਲ ਲਾ ਲਿਆ ਜੀ। ਸ਼ਬਦ ਨੇ ਨਾ, ਕਹਿਣ ਵਾਲੇ ਕਹਿ ਦੇਣਗੇ, ਸੁਣਨ ਵਾਲੇ ਨੇ ਸੋਚ ਲਿਆ ਲਾ ਲਿਆ। ਜਿਹੜੇ ਪਹਿਲੇ ਦੋ ਸਨ ਵੀ ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਉਪਦੇਸ਼ ਤੇ ਸੁਣਿਆ ਹੀ ਕੋਈ ਨਹੀਂ। ਉਪਦੇਸ਼ ਕਿੱਥੇ ਸੁਣਿਆ? ਮੱਥਾ ਟੇਕਿਆ, ਪਰਕਰਮਾ ਕੀਤੀ, ਚਲੇ ਗਏ। ਇਹ ਜ਼ਰੂਰ ਮੰਨ ਲਿਆ ਵੀ ਗਲ ਨਾਲ ਲਾ ਲਿਆ ਹੈ, ਨਾ ਪਹਿਲਾ ਹਿੱਸਾ ਕਮਾਇਆ, ਨਾ ਤੇ ਉਪਦੇਸ਼ ਸੁਣਿਆ ਵੀ ਕਿਹਾ ਕੀ ਜਾ ਰਿਹਾ ਹੈ, ਉਪਦੇਸ਼ ਵੀ ਨਹੀਂ ਸੁਣਿਆ। ਤੇ ਜਦੋਂ ਉਪਦੇਸ਼ ਸੁਣਿਆ ਤੇ ਗੁਰੂ ਨੇ ਝਿੜਕਾਂ ਪਾਈਆਂ, ਫਿਰ ਉਹਦੇ ਸਾਹਮਣੇ ਬਹਿਣ ਨੂੰ ਵੀ ਤਿਆਰ ਨਹੀਂ, ਕਹਿੰਦਾ ਗੱਲ ਖੜਵੀ ਜਿਹੀ ਲੱਗਦੀ ਹੈ, ਔਖੀ ਲੱਗਦੀ ਹੈ। ਗੱਲਾਂ ਥੋੜੀਆਂ ਜਿਹੀਆਂ ਨਾ ਪੋਲੀਆਂ ਜਿਹੀਆਂ ਕਰਿਆ ਕਰੋ, ਜਿਹੜੀਆਂ ਸਾਨੂੰ ਚੰਗੀਆਂ ਲੱਗਣ। ਕਥਾ ਕਰੋ ਜਿਵੇਂ ਅਸੀਂ ਕਹਿੰਦੇ ਹਾਂ। ਅੱਜ ਕੱਲ੍ਹ ਪਦਾਰਥ ਨੇ ਇਨਸਾਨ ਨੂੰ, ਸਿੱਖ ਨੂੰ ਇੰਨਾ ਕੁ ਘੇਰ ਲਿਆ ਕਿ ਉਹ ਗੁਰੂ ਦਾ ਉਪਦੇਸ਼ ਸੁਣਾਉਣ ਵਾਲਿਆਂ ਨੂੰ ਮਜਬੂਰ ਕਰਦੇ ਨੇ ਪਏ ਵੀ ਤੁਸੀਂ ਪਿੱਛੋਂ ਜਿਹੜਾ ਉਪਦੇਸ਼ ਆਉਂਦਾ ਨਾ ਉਹਨੂੰ ਬੰਦ ਕਰ ਦਿਓ, ਸਾਨੂੰ ਕਥਾ ਸੁਣਾਓ ਆਪਣੀ ਮਰਜ਼ੀ ਦੀ। ਇਸ ਲਈ ਇੱਕ ਪੰਕਤੀ ਦੇ ਤਿੰਨ ਹਿੱਸੇ ਨੇ ਕਿ ਕਰ ਉਪਦੇਸ਼ ਪਹਿਲਾ ਹਿੱਸਾ, ਝਿੜਕੈ ਬਹੁ ਭਾਂਤੀ ਦੂਸਰਾ ਹਿੱਸਾ, ਬੌੜ ਪਿਤਾ ਗਲ ਲਾਵੈ ਤੀਸਰਾ ਹਿੱਸਾ। ਅਸੀਂ ਭਰਮ ਪਾਲ ਲੈਂਦੇ ਹਾਂ ਵੀ ਗਲ ਨਾਲ ਤੇ ਉਹਨੇ ਲਾ ਲਿਆ, ਨਾ ਉਪਦੇਸ਼ ਸੁਣਿਆ, ਨਾ ਝਿੜਕਾਂ ਖਾਧੀਆਂ ਗੁਰੂ ਕੋਲੋਂ, ਤੇ ਗਲ ਨਾਲ ਕਿਵੇਂ ਲਾਏਗਾ? ਇਸ ਲਈ ਸਾਡੇ ਜਿਉਣ ਦਾ ਤਰੀਕਾ, ਸਮਝਣ ਦਾ ਤਰੀਕਾ ਠੀਕ ਨਹੀਂ ਹੈ।